ਬੱਪੂ ਢਿੜਬੇਲੇ ਖਾਣੇ ਦਾ ਵੀ ਜ਼ਿਕਰ ਕਰਿਆ ਗਿਆ ਗਾਣੇ ਦੇ ਵਿੱਚ ਕਿ ਉਦੋਂ ਇੰਨਾ ਤੰਗ ਕਰਿਆ ਗਿਆ ਸੀ ਬਾਈ ਨੂੰ ਵੀ ਉਹ ਗਾਣੇ ਦੇ ਵਿੱਚ ਵੀ ਬਾਈ ਨੇ ਜ਼ਿਕਰ ਕਰਿਆ ਵੀ ਕਈ ਕਲਾਕਾਰ ਤੁਹਾਡੇ ਸਾਹਮਣੇ ਆ ਜੀ ਤੁਹਾਡੇ ਜਦੋਂ ਢੜਬੇ ਦੇ ਸ਼ੋਅ ਤੋਂ ਪਹਿਲਾਂ ਕੀ ਹਫ਼ਤਾ ਪਹਿਲਾਂ ਸਾਡੇ ਤੇ ਪਰਚਾ ਨਹੀਂ ਕੀਤਾ ਗਿਆ ਜਦੋਂ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਮੌਕੇ ਜਾ ਕੇ ਮਿਲਦਾ ਮੈਂ ਜਾ ਕੇ ਐਸਐਚਓ ਸਾਹਿਬ ਨੂੰ ਮਿਲਦਾ ਵੀ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਓ ਜਦੋਂ ਪਰਚਾ ਦਿੱਤਾ ਗ੍ਰਿਫਤਾਰ ਕਰਨਾ ਨਹੀਂ ਸਟੇਜ ਤੇ ਚੜ੍ਹ ਨਹੀਂ ਦੇਣਾ ਤੇ ਇੱਕ ਕਲਾਕਾਰ ਸਟੇਜ ਤੇ ਨਹੀਂ ਚੜੂਗਾ ਤਾਂ ਫਿਰ ਕਿੱਧਰ ਜਾਊਗਾ ਇਹ ਅਸੀਂ ਗੁਨਾਹ ਕੀਤਾ ਫੜ ਕੇ ਸਾਨੂੰ ਜੇਲ੍ਹ ਚ ਦੇ ਦਿਓ ਤੇ ਨਹੀਂ ਐਵੇਂ ਹੀ ਪਰਚੇ ਕਰਦਾ ਕੀ ਬਣਦਾ ਤੇ ਉਸ ਐਫ ਆਈ ਆਰ ਦਾ ਬਣਿਆ ਕੀ ਉਸ ਤੋਂ ਬਾਅਦ ਇਨਕੁਆਰੀ ਤੋਂ ਬਾਦ ਨੂੰ ਫਾਈਲ ਕਰਤਾ ਜਿੱਦੇ ਆਮ ਆਦਮੀ ਦੀ ਸਰਕਾਰ ਬਣੀ ਐ ਉਸੇ ਦਿਨੀ ਮਾਨਸਾ ਦੇ ਮੰਤਰੀ ਨੇ ਕਹਿੰਦਾ ਹੀ ਖੋਲੋ ਫਾਈਲ ਮੈਂ ਡੀ ਐਸ ਪੀ ਦੀ ਇਨਕੁਆਰੀ ਕਰਾ ਕੇ ਫਾਈਲ ਕਰਾ ਕੇ ਸਾਈਨ ਹੋ ਗੇ ਸੀ ਤਾਂ ਮੈਨੂੰ ਦੁਬਾਰਾ ਫੇਰ ਸਾਡੀ ਐਸ ਐਚਓ ਕਹਿੰਦੀ ਜੀ ਨਹੀਂ ਜੀ ਉੱਥੇ ਤਾਂ ਚਲਾਨ ਦੇਵਾਂਗੇ ਇਹ ਤਾਂ ਸਿਆਸੀ ਪਰਚੇ ਸੀ ਸ਼ੋਕਰ ਹੈ ਇਹਨਾਂ ਲੋਕਾਂ ਨੂੰ ਸੁਖ ਦਾ ਸਾਹ ਆ ਗਿਆ ਇਹਨਾਂ ਨੇ ਮੇਰਾ ਪੁੱਤ ਦੁਨੀਆ ਤੋਂ ਤੋਰਤਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਚਲੋ ਅਸੀਂ ਤਾਂ ਔਖੇ ਸੌਖੇ ਰੋਲਪੜ੍ਹ ਤੇ ਟਾਈਮ ਪਾਸ ਕਰ ਲਾਂ ਪਰ ਇਹਨਾਂ ਦੀ ਬੰਸ਼ਾ ਪੂਰੀ ਹੋਊ ਆਪਕੋ ਗਾਣਿਆਂ ਦੀ ਗੜਤੀ ਹੋਈ ਪਈਆ ਜੇ ਹੋਰ ਗਾਣੇ ਬਥੇਰੇ ਆਉਣਗੇ ਬਥੇਰੇ ਆਉਣਗੇ ਹਲ ਤੱਕ ਉਹਦਾ ਕੋਟੇ ਨਹੀਂ ਮੁਕਰਿਆ ਸਭ ਅੱਛਾ ਕਾਫੀ ਬਿਆ ਜੀ ਕਾਕਾ ਦੀ ਡਾਕੂਮੈਂਟਰੀ ਦੇ ਵਿੱਚ ਉਹ ਬੰਦੇ ਵੀ ਬੈਠੇ ਨੇ ਜਿਹੜੇ ਸਿੱਧੂ ਦੇ ਨਾਲ ਵੀ ਚਾਹ ਪੀਂਦੇ ਰਹੇ ਤੇ ਛੋਡੇ ਨਾਲ ਵੀ ਪਰ ਉਹ ਡਾਕੂਮੈਂਟਰੀ ਦੇ ਵਿੱਚ ਪੂਰਾ ਖੁੱਲ ਕੇ ਬੋਲ ਰਹੇ ਨੇ ਜੀ ਉਹਨਾਂ ਨੂੰ ਕੀ ਕਹਾਂਗੇ ਬੇਟਾ ਦੁੱਖ ਤਾਂ ਐਸੇ ਥੋੜਾ ਮਨ ਖੜੇ ਖੜੇ ਦਾ ਬਦਲ ਜੇ ਅੱਜ ਮੇਰੇ ਹੱਕ ਚ ਐਕਚੁਅਲੀ ਬੰਦੇ ਐ ਉਲਟ ਉਹੀ ਗਏ ਨੇ ਜਿਹੜੇ ਕਦੇ ਸਾਡੇ ਨਾਲ ਸੀ ਇਹਦਾ ਹੁਣ ਵੀ ਆਪਾਂ ਕੀ ਕਰ ਸਕਦੇ ਆ ਸਹਿਣੀ ਕਰ ਸਕਦੇ ਆ ਕਰ ਰਹੇ ਆ ਇਡਵੇਲੇ ਖਾਣੇ ਦਾ ਵੀ ਜ਼ਿਕਰ ਕਰਿਆ ਗਿਆ ਗਾਣੇ ਦੇ ਵਿੱਚ ਕਿ ਉਦੋਂ ਇੰਨਾ ਤੰਗ ਕਰਿਆ ਗਿਆ ਸੀ ਬਾਈ ਨੂੰ ਵੀ ਉਹ ਗਾਣੇ ਦੇ ਵਿੱਚ ਵੀ ਬਾਈ ਨੇ ਜ਼ਿਕਰ ਕਰਿਆ ਵੀ ਕਈ ਕਲਾਕਾਰ ਤੁਹਾਡੇ ਸਾਹਮਣੇ ਆ ਜੀ ਤੁਹਾਡੇ ਜਦੋਂ ਡੇੜਵੇ ਦੇ ਸ਼ੋਅ ਤੋਂ ਪਹਿਲਾਂ ਕੀ ਹਫ਼ਤਾ ਪਹਿਲਾਂ ਸਾਡੇ ਤੇ ਪਰਚਾ ਨਹੀਂ ਕੀਤਾ ਗਿਆ ਜਦੋਂ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਮੌਕੇ ਜਾ ਕੇ ਮਿਲਦਾ ਮੈਂ ਜਾ ਕੇ ਐਸਐਚਓ ਸਾਹਿਬ ਨੂੰ ਮਿਲਦਾ ਵੀ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਓ ਜਦੋਂ ਪਰਚਾ ਦਿੱਤਾ ਗ੍ਰਿਫਤਾਰ ਕਰਨਾ ਨਹੀਂ ਸਟੇਜ ਤੇ ਚੜ੍ਹ ਨਹੀਂ ਦੇਣਾ ਤੇ ਇੱਕ ਕਲਾਕਾਰ ਸਟੇਜ ਤੇ ਨਹੀਂ ਚੜੂਗਾ ਤਾਂ ਫਿਰ ਕਿੱਧਰ ਜਾਉਂਦਾ ਇਹ ਅਸੀਂ ਗੁਨਾਹ ਕਰਤਾ ਫੜ ਕੇ ਸਾਨੂੰ ਜੇਲ੍ਹ ਚ ਦੇ ਦਿਓ ਤੇ ਨਹੀਂ ਐਵੇਂ ਹੀ ਪਰਚੇ ਕਰਦਾ ਕੀ ਬਣਦਾ ਤੇ ਉਸ ਐਫ ਆਈ ਆਰ ਦਾ ਬਣਿਆ ਕੀ ਉਸ ਤੋਂ ਬਾਅਦ ਇਨਕੁਆਰੀ ਤੋਂ ਬਾਅਦ ਉਹ ਰਾਈਲ ਕਰਤਾ ਜਿਹਦੇ ਆਮ ਆਦਮੀ ਦੀ ਸਰਕਾਰ ਬਣੀ ਹੈ ਉਸੇ ਦਿਨੀ ਮਾਨਸਾ ਦੇ ਮੰਤਰੀ ਨੇ ਕਹਿੰਦਾ ਹੀ ਖੋਲੋ ਫਾਈਲ ਮੈਂ ਡੀ ਐਸ ਪੀ ਦੀ ਇਨਕੁਆਰੀ ਕਰਾ ਕੇ ਫਾਈਲ ਕਰਾ ਕੇ ਸਾਈਨ ਹੋ ਗਏ ਸੀ ਤਾਂ ਮੈਨੂੰ ਦੁਬਾਰਾ ਫੇਰ ਸਾਡੀ ਐਸ ਐਚਓ ਕਹਿੰਦੀ ਨਹੀਂ ਜੀ ਉੱਥੇ ਤਾਂ ਚਲਾਨ ਦੇਵਾਂਗੇ ਇਹ ਤਾਂ ਸਿਆਸੀ ਪਰਚੇ ਸੀ ਧੋਖਾ ਰਾਇਣਾ ਲੋਕਾਂ ਨੂੰ ਸੋਖਦਾ ਸਾ ਆ ਗਿਆ ਇਹਨਾਂ ਨੇ ਮੇਰਾ ਪੁੱਤ ਦੁਨੀਆ ਤੋਂ ਤੋਰਤਾ ਇਹਨਾਂ ਦਾ ਮੈਂ ਧੰਨਵਾਦ ਕਰਨਾ ਚਲੋ ਅਸੀਂ ਤਾਂ ਔਖੇ ਸੋਖੇ ਰੋਲ ਫਲ ਤੇ ਟਾਈਮ ਪਾਸ ਕਰ ਲਾ ਪਰ ਇਹਨਾਂ ਦੀ ਬੰਛਾ ਪੂਰੀ ਹੋ ਬਾਪੂ ਗਾਣੇ ਦੀ ਗਿੜਤੀ ਹੋਈ ਪਈਆ ਜੇ ਹੋਰ ਗਾਣੇ ਬਥੇਰੇ ਆਉਣਗੇ ਰਹਿਣਗੇ ਹਲ ਤੱਕ ਉਹਦਾ ਕੋਟੇ ਹੀ ਨਹੀਂ ਮੁਕਰਿਆ ਸਭ ਅੱਛਾ ਕਾਫੀ ਵੇਜ ਜੀ ਆਹ ਕਿਹੜੀ ਡਾਕੂਮੈਂਟਰੀ ਦੇ ਵਿੱਚ ਉਹ ਬੰਦੇ ਵੀ ਬੈਠੇ ਨੇ ਜਿਹੜੇ ਸਿੱਧੂ ਦੇ ਨਾਲ ਵੀ ਚਾਹ ਪੀਂਦੇ ਰਹੇ ਤੇ ਸੋਡੇ ਨਾਲ ਵੀ ਪਰ ਉਹ ਡਾਕੂਮੈਂਟਰੀ ਦੇ ਵਿੱਚ ਪੂਰਾ ਖੁੱਲ ਕੇ ਬੋਲ ਰਹੇ ਨੇ ਜੀ ਉਹਨਾਂ ਨੂੰ ਕੀ ਕਹਾਂਗੇ ਬੇਟਾ ਦੁੱਖ ਤਾਂ ਇਸੇ ਗੱਲ ਦਾ ਥੋੜਾ ਮਨ ਖੜੇ ਖੜਿਆਂ ਦਾ ਬਦਲ ਜੇ ਅੱਜ ਮੇਰੇ ਹੱਕ ਚ ਐਕਚੁਅਲੀ ਬੰਦੇ ਐ ਉਲਟ ਉਹੀ ਗਏ ਨੇ ਜਿਹੜੇ ਕਦੇ ਸਾਡੇ ਨਾਲ ਸੀ ਇਹਦਾ ਹੁਣ ਵੀ ਆਪਾਂ ਕੀ ਕਰ ਸਕਦੇ ਆ ਸਹਿਣ ਹੀ ਕਰ ਸਕਦੇ ਆ ਕਰ ਰਹੇ ਆ